ਇੱਕ ਦਿਨ ਸਾਡੇ ਘਰ ਵਿਚੋਲਣ ਆਈ ਜੋ ਮੈਨੂੰ ਰਿਸ਼ਤਾ ਕਰਵਾਉਣ ਲਈ ਆਈ ਸੀ ਤੇ ਉਹ ਮੇਰਾ ਰਿਸ਼ਤਾ ਕਰਵਾ ਕੇ ਹੀ ਹਟੀ, ਕਿਉਂਕਿ ਉਹਦੇ ਭਾਣਜੇ ਨੂੰ ਰਿਸ਼ਤਾ ਨਹੀਂ ਹੁੰਦਾ ਸੀ, ਕਿਉਂਕਿ ਉਹ ਪਹਿਲਾਂ ਹੀ ਵਿਆਹਿਆ ਹੋਇਆ ਸੀ, ਜਿਸ ਕਰਕੇ ਉਹਦਾ ਰਿਸ਼ਤਾ ਪੱਕਾ ਨਹੀਂ ਹੋ ਰਿਹਾ ਸੀ। ਮੇਰਾ ਪਿਓ ਪੀਣ ਦਾ ਆਦੀ ਸੀ, ਜਿਸ ਕਰਕੇ ਮੇਰੇ ਪਿਓ ਨੇ ਵਿਚੋਲਣ ਕੋਲੋਂ ਪੈਸੇ ਲੈ ਕੇ ਮੇਰਾ ਰਿਸ਼ਤਾ ਉੱਥੇ ਕਰ ਦਿੱਤਾ। ਮੈਂ ਉੱਥੇ ਰਿਸ਼ਤਾ ਕਰਵਾ ਕੇ ਖੁਸ਼ ਨਹੀਂ ਸੀ, ਪਰ ਪਿਓ ਨੇ ਮੈਨੂੰ ਮਜਬੂਰ ਕਰ ਦਿੱਤਾ ਸੀ। ਮੈਂ ਤਾਂ ਕੁਆਰੀ ਕੁੜੀ ਸੀ, ਪਰ ਉਹ ਮਰਦ ਹੱਟਾ ਕੱਟਾ ਤੇ ਕਾਫੀ ਵੱਡੀ ਉਮਰ ਦਾ ਸੀ, ਜਿਸ ਨਾਲ ਮੇਰਾ ਵਿਆਹ ਕਰ ਦਿੱਤਾ ਗਿਆ ਸੀ। ਉਹਦਾ ਨਾਮ ਸੁਰਜੀਤ ਸਿੰਘ ਸੀ ਤੇ ਮੇਰਾ ਨਾਮ ਪ੍ਰੀਤੀ ਆ। ਜਦੋਂ ਦਾ ਮੇਰਾ ਵਿਆਹ ਉਸ ਘਰ ਵਿੱਚ ਹੋ ਗਿਆ ਸੀ, ਮੇਰਾ ਬਿਲਕੁਲ ਵੀ ਮਨ ਨਹੀਂ ਲੱਗਦਾ ਸੀ, ਕਿਉਂਕਿ ਇੱਥੇ ਮੇਰੀ ਗੱਲ ਸੁਣਨ ਵਾਲਾ ਕੋਈ ਨਹੀਂ ਸੀ। ਮੇਰਾ ਘਰ ਵਾਲਾ ਸ਼ਰਾਬ ਜ਼ਿਆਦਾ ਪੀਂਦਾ ਸੀ ਤੇ ਮੇਰੀ ਸੱਸ ਬੜੀ ਕੱਬੀ ਸੀ, ਉਹ ਵੀ ਮੇਰਾ ਪੂਰਾ ਖੂਨ ਪੀਂਦੀ ਸੀ। ਮੇਰੇ ਕੋਲੋਂ ਸਾਰੇ ਕੰਮ ਕਰਵਾ ਕੇ ਫਿਰ ਮੈਨੂੰ ਕਿਸੇ ਸਰਪੰਚ ਦੇ ਘਰ ਲੈ ਜਾਂਦੀ ਸੀ ਤੇ ਉੱਥੇ ਉਹ ਮੇਰੇ ਕੋਲੋਂ ਝਾੜੂ ਪੋਚਾ ਵੀ ਕਰਵਾਉਂਦੀ ਸੀ। ਮੈਂ ਘਰ ਵਿੱਚ ਕੰਮ ਕਰਕੇ ਹੀ ਥੱਕ ਜਾਂਦੀ ਸੀ, ਕਿਉਂਕਿ ਘਰ ਵਿੱਚ ਮੱਝਾਂ ਰੱਖੀਆਂ ਹੋਈਆਂ ਸੀ, ਸਾਰਾ ਕੰਮ ਮੈਂ ਆਪ ਕਰਦੀ ਸੀ। ਮੇਰਾ ਘਰ ਵਾਲਾ ਸੁਰਜੀਤ ਤਾਂ ਸਵੇਰੇ ਸ਼ਰਾਬ ਪੀਣ ਲੱਗ ਜਾਂਦਾ ਸੀ। ਜੋ ਦਿਹਾੜੀ ਕਰਕੇ ਉਹ ਪੈਸੇ ਕਮਾਉਂਦਾ ਸੀ, ਉਹ ਸਾਰੇ ਆਪਣੀ ਸ਼ਰਾਬ ਵਿੱਚ ਉਡਾ ਦਿੰਦਾ ਸੀ। ਜੋ ਮੇਰੇ ਕੋਲ ਥੋੜ੍ਹੇ ਬਹੁਤ ਪੈਸੇ ਹੁੰਦੇ ਸੀ, ਉਹ ਵੀ ਮੇਰੇ ਕੋਲੋਂ ਫੜ ਕੇ ਲੈ ਜਾਂਦਾ ਸੀ ਤੇ ਸਾਰੇ ਪੈਸਿਆਂ ਦੀ ਸ਼ਰਾਬ ਪੀ ਲੈਂਦਾ ਸੀ। ਮੈਂ ਬੜੀ ਦੁਖੀ ਸੀ। ਕਈ ਵਾਰ ਇਹ ਗੱਲ ਮੈਂ ਆਪਣੇ ਡੈਡੀ ਨੂੰ ਆ ਕੇ ਦੱਸੀ ਸੀ, ਕਿਉਂਕਿ ਮੇਰੀ ਮਾਂ ਤਾਂ ਸਾਡੇ ਬਚਪਨ ਵਿੱਚ ਹੀ ਗੁਜ਼ਰ ਗਈ ਸੀ। ਮੇਰਾ ਪਿਓ ਮੇਰੀ ਗੱਲ ਨਹੀਂ ਸੁਣਦਾ ਸੀ। ਮੇਰਾ ਭਰਾ ਛੋਟਾ ਸੀ, ਉਹਨੂੰ ਮੈਂ ਕੀ ਦੱਸਣਾ ਸੀ। ਮੇਰਾ ਪਿਓ ਮੈਨੂੰ ਕਹਿੰਦਾ ਸੀ, ਹੁਣ ਜਿੱਥੇ ਇੱਕ ਵਾਰ ਵਿਆਹ ਹੋ ਗਿਆ ਉੱਥੇ ਹੀ ਰਹਿ। ਮੇਰੇ ਪਿਓ ਨੇ ਤਾਂ ਮੇਰੇ ਵਿਆਹ ਕਰਨ ਦੇ ਪੈਸੇ ਲਏ ਸੀ, ਇਸ ਕਰਕੇ ਉਹ ਮੈਨੂੰ ਉੱਥੇ ਹੀ ਵਾਰ-ਵਾਰ ਤੋਰ ਦਿੰਦਾ ਸੀ। ਮੈਨੂੰ ਸਮਝ ਨਹੀਂ ਲੱਗਦੀ ਸੀ ਕਿ ਮੈਂ ਕੀ ਕਰਾਂ। ਜਿਸ ਸਰਪੰਚ ਦੇ ਘਰ ਮੈਂ ਕੰਮ ਕਰਦੀ ਸੀ, ਉਹਦੀ ਘਰ ਵਾਲੀ ਵੀ ਬਿਮਾਰ ਰਹਿੰਦੀ ਸੀ। ਉਹਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਵੀ ਮੇਰੀ ਸੀ। ਉਸ ਸਰਪੰਚ ਦੀ ਘਰ ਵਾਲੀ ਬੜੀ ਚੰਗੀ ਸੀ, ਉਹ ਮੇਰਾ ਬੜਾ ਮੋਹ ਕਰਦੀ ਸੀ। ਉਹ ਮੈਨੂੰ ਜ਼ਰੂਰਤ ਨਾਲੋਂ ਵੱਧ ਪੈਸੇ ਦੇ ਦਿੰਦੀ ਸੀ। ਮੇਰੇ ਕੰਮ ਕਰਾਈ ਦੇ ਪੈਸੇ ਤਾਂ ਮੇਰੀ ਸੱਸ ਫੜ ਲੈਂਦੀ ਸੀ, ਪਰ ਉਹ ਅਲੱਗ ਤੋਂ ਮੈਨੂੰ ਪੈਸੇ ਦੇ ਦਿੰਦੀ ਸੀ। ਉਹ ਬੜੀ ਚੰਗੀ ਸੀ, ਉਹ ਮੇਰਾ ਮਾਵਾਂ ਵਾਂਗ ਮੋਹ ਕਰਦੀ ਸੀ, ਕਿਉਂਕਿ ਉਹਨੂੰ ਮੇਰੀ ਸਾਰੀ ਸਟੋਰੀ ਦਾ ਪਤਾ ਸੀ। ਉਹ ਮੇਰਾ ਬੜਾ ਤਰਸ ਕਰਦੀ ਸੀ। ਮੈਂ ਵੀ ਉਹਨੂੰ ਸਾਂਭਣ ਵਿੱਚ ਕੋਈ ਕਮੀ ਨਹੀਂ ਛੱਡਦੀ ਸੀ। ਮੈਂ ਵੀ ਉਹਨੂੰ ਆਪਣੀਆਂ ਮਾਵਾਂ ਵਾਂਗ ਸਾਂਭਦੀ ਸੀ, ਕਿਉਂਕਿ ਇੱਕ ਉਹੀ ਸੀ ਜੋ ਮੇਰਾ ਇੰਨਾ ਜ਼ਿਆਦਾ ਮੋਹ ਕਰਦੀ ਸੀ ਤੇ ਮੇਰਾ ਦੁੱਖ ਸੁੱਖ ਸੁਣਦੀ ਸੀ। ਹੋਰ ਤਾਂ ਕਿਤੇ ਮੈਂ ਆਪਣਾ ਢਿੱਡ ਹੌਲਾ ਨਹੀਂ ਕਰ ਸਕਦੀ ਸੀ, ਪਰ ਉਹਦੇ ਨਾਲ ਇੱਕ ਸਾਂਝ ਜਿਹੀ ਪੈ ਗਈ ਸੀ। ਹੁਣ ਤਾਂ ਮੈਨੂੰ ਉਹਨਾਂ ਦੇ ਘਰ ਕੰਮ ਕਰਨ ਵਿੱਚ ਕੋਈ ਪ੍ਰੋਬਲਮ ਨਹੀਂ ਸੀ, ਕਿਉਂਕਿ ਉਹਨੂੰ ਸਾਂਭਣ ਦੀ ਮੈਂ ਆਪਣੀ ਜ਼ਿੰਮੇਵਾਰੀ ਸਮਝਣ ਲੱਗ ਪਈ ਸੀ। ਬਾਕੀ ਇੱਕ ਉਹੀ ਘਰ ਸੀ ਜਿੱਥੇ ਆ ਕੇ ਮੈਂ ਆਪਣਾ ਦੁੱਖ ਸੁੱਖ ਸਾਂਝਾ ਕਰਦੀ ਸੀ। ਘਰ ਵਿੱਚ ਤਾਂ ਮੇਰਾ ਮਨ ਹੀ ਨਹੀਂ ਲੱਗਦਾ ਸੀ, ਉਸ ਨਾਲ ਮੈਂ ਆਪਣੇ ਦਿਲ ਦੀ ਗੱਲ ਸਾਂਝੀ ਕਰ ਲੈਂਦੀ ਸੀ।
ਉਹ ਸਰਪੰਚਣੀ ਦੇ ਕੋਈ ਬੱਚਾ ਨਹੀਂ ਸੀ। ਡਾਕਟਰ ਨੇ ਉਹਨਾਂ ਨੂੰ ਬੱਚਾ ਹੋਣ ਤੋਂ ਜਵਾਬ ਦੇ ਦਿੱਤਾ ਸੀ, ਪਰ ਉਹਨਾਂ ਦੇ ਘਰ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਸੀ, ਬਸ ਇੱਕ ਘਾਟ ਸੀ ਤਾਂ ਉਹ ਔਲਾਦ ਦੀ ਸੀ। ਮੈਨੂੰ ਉਹਦੇ ਲਈ ਬੜਾ ਦੁੱਖ ਲੱਗਦਾ ਸੀ, ਕਿਉਂਕਿ ਉਹ ਵੀ ਆਪਣਾ ਸਾਰਾ ਦੁੱਖ ਸੁੱਖ ਮੇਰੇ ਨਾਲ ਸਾਂਝਾ ਕਰਦੀ ਸੀ। ਉਹਨੂੰ ਬੱਚੇ ਦੀ ਬੜੀ ਚਾਹਤ ਸੀ। ਇੱਕ ਦਿਨ ਉਹਨੇ ਮੈਨੂੰ ਉਹ ਗੱਲ ਕਹਿ ਦਿੱਤੀ ਜੋ ਮੈਂ ਪੂਰੀ ਨਹੀਂ ਕਰ ਸਕਦੀ ਸੀ, ਜਿਹਨੂੰ ਸੁਣ ਕੇ ਮੈਂ ਹੈਰਾਨ ਰਹਿ ਗਈ। ਉਹ ਮੈਨੂੰ ਕਹਿੰਦੀ, ਮੈਂ ਅੱਜ ਤੇਰੇ ਕੋਲੋਂ ਕੁਝ ਮੰਗਣ ਲੱਗੀ ਆਂ, ਤੂੰ ਮੈਨੂੰ ਜਵਾਬ ਨਾ ਦਈਂ। ਮੈਂ ਕਿਹਾ, ਤੁਹਾਡੇ ਲਈ ਤਾਂ ਮੇਰੀ ਜਾਨ ਵੀ ਹਾਜ਼ਰ ਆ, ਪਰ ਮੈਨੂੰ ਕੀ ਪਤਾ ਸੀ ਉਹਨੇ ਅਜਿਹੀ ਚੀਜ਼ ਮੰਗ ਲੈਣੀ ਆ ਜੋ ਮੇਰੇ ਵੱਸ ਵਿੱਚ ਨਹੀਂ ਆ। ਉਹ ਮੈਨੂੰ ਕਹਿੰਦੀ, ਤੂੰ ਸਾਨੂੰ ਇਸ ਘਰ ਦਾ ਵਾਰਿਸ ਦੇ ਦੇ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਕਿ ਉਹ ਕਿੱਦਾਂ ਦੀ ਔਰਤ ਸੀ ਜੋ ਆਪਣੇ ਘਰ ਵਾਲੇ ਨੂੰ ਮੇਰੇ ਹਵਾਲੇ ਕਰਨ ਲਈ ਤਿਆਰ ਸੀ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਮਾਂ ਨਹੀਂ ਬਣ ਸਕਦੀ, ਪਰ ਮੇਰਾ ਘਰ ਵਾਲਾ ਤਾਂ ਪਿਤਾ ਬਣ ਸਕਦਾ। ਤੂੰ ਜਿੰਨੇ ਪੈਸੇ ਵੀ ਕਹੇਂਗੀ, ਜੋ ਕਹੇਂਗੀ, ਮੈਂ ਉਹ ਦੇਣ ਲਈ ਤਿਆਰ ਆਂ, ਬਸ ਤੂੰ ਸਾਨੂੰ ਇਸ ਘਰ ਦਾ ਵਾਰਿਸ ਦੇ ਦੇ। ਇਹ ਗੱਲ ਕਿਸੇ ਨੂੰ ਨਹੀਂ ਪਤਾ ਲੱਗੇਗੀ। ਮੈਂ ਉਹਦੇ ਕੋਲੋਂ ਉੱਠ ਕੇ ਪਰੇ ਹੋ ਗਈ, ਕਿਉਂਕਿ ਉਹਦੀ ਇਹ ਗੱਲ ਮੈਨੂੰ ਬਿਲਕੁਲ ਵੀ ਨਹੀਂ ਜਚੀ ਸੀ। ਮੈਨੂੰ ਇੱਕ ਵਾਰ ਤਾਂ ਉਹਦੇ 'ਤੇ ਬੜਾ ਗੁੱਸਾ ਜਿਹਾ ਆਇਆ ਸੀ ਕਿ ਉਹ ਮੈਨੂੰ ਇੱਦਾਂ ਦੀ ਸਮਝਦੀ ਆ, ਪਰ ਫਿਰ ਮੈਂ ਇੱਕ ਮਾਂ ਦੇ ਜਜ਼ਬਾਤ ਵੀ ਸਮਝੇ ਕਿ ਉਹਨੂੰ ਵੀ ਇੱਕ ਬੱਚੇ ਦੀ ਜ਼ਰੂਰਤ ਆ, ਪਰ ਮੈਂ ਉਹਦੀ ਇਹ ਇੱਛਾ ਪੂਰੀ ਨਹੀਂ ਕਰ ਸਕਦੀ ਸੀ। ਇਸ ਕਰਕੇ ਮੈਂ ਉਹਨੂੰ ਜਵਾਬ ਦੇ ਦਿੱਤਾ। ਉਹ ਮੇਰੀ ਗੱਲ ਸੁਣ ਕੇ ਉਦਾਸ ਜਿਹੀ ਹੋ ਗਈ। ਮੈਨੂੰ ਵੀ ਇਸ ਗੱਲ ਲਈ ਬੁਰਾ ਲੱਗ ਰਿਹਾ ਸੀ ਕਿਉਂਕਿ ਉਹ ਮੇਰਾ ਬੜਾ ਮੋਹ ਕਰਦੀ ਸੀ। ਮੈਂ ਉਹਨੂੰ ਜਵਾਬ ਦੇ ਦਿੱਤਾ, ਪਰ ਉਹ ਗੱਲ ਹੀ ਇੱਦਾਂ ਦੀ ਸੀ ਕਿ ਮੈਨੂੰ ਜਵਾਬ ਦੇਣਾ ਪਿਆ ਸੀ ਤੇ ਉਹ ਮੇਰੇ ਨਾਲ ਥੋੜ੍ਹੇ ਦਿਨ ਲਈ ਗੁੱਸੇ ਹੋ ਗਈ ਸੀ ਤੇ ਬਾਅਦ ਵਿੱਚ ਆਪੇ ਠੀਕ ਹੋ ਗਈ ਸੀ। ਸਗੋਂ ਉਹ ਮੇਰੇ ਕੋਲੋਂ ਮਾਫੀ ਮੰਗ ਰਹੀ ਸੀ। ਉਹ ਮੈਨੂੰ ਕਹਿਣ ਲੱਗੀ ਕਿ ਜੇ ਤੈਨੂੰ ਮੇਰੀ ਕਿਸੇ ਗੱਲ ਦਾ ਬੁਰਾ ਲੱਗਿਆ ਤਾਂ ਮੈਨੂੰ ਮਾਫ ਕਰ ਦੇ। ਮੈਂ ਕਿਹਾ, ਨਹੀਂ ਨਹੀਂ, ਕੋਈ ਗੱਲ ਨਹੀਂ। ਪਰ ਮੈਨੂੰ ਕਦੇ ਨਾ ਕਦੇ ਇਹ ਮਹਿਸੂਸ ਹੁੰਦਾ ਸੀ ਕਿ ਮੈਂ ਉਹਦੀ ਇੱਛਾ ਨਹੀਂ ਪੂਰੀ ਕਰ ਸਕੀ, ਪਰ ਇਹ ਗੱਲ ਮੈਂ ਆਪਣੀ ਸੱਸ ਕੋਲ ਨਹੀਂ ਕੀਤੀ ਸੀ ਕਿਉਂਕਿ ਮੈਨੂੰ ਸਰਪੰਚ ਦੀ ਘਰਵਾਲੀ ਨੇ ਮਨ੍ਹਾ ਕੀਤਾ ਸੀ। ਇਸ ਤਰ੍ਹਾਂ ਹੀ ਮੈਂ ਉਹਨਾਂ ਦੇ ਘਰ ਕੰਮ ਕਰਨ ਦੇ ਲਈ ਜਾਂਦੀ ਰਹਿੰਦੀ ਸੀ। ਸਰਪੰਚ ਦੀ ਘਰਵਾਲੀ ਮੈਨੂੰ ਆਪਣੇ ਕੱਪੜੇ ਵੀ ਦੇ ਦਿੰਦੀ ਸੀ। ਸਰਪੰਚ ਨੇ ਕਦੇ ਵੀ ਮੈਨੂੰ ਜ਼ਿਆਦਾ ਨਹੀਂ ਬੁਲਾਇਆ ਸੀ। ਉਹ ਮੇਰੇ ਨਾਲ ਥੋੜ੍ਹੀ ਬਹੁਤ ਹੀ ਗੱਲ ਕਰਦਾ ਸੀ। ਉਹ ਘਰ ਵਿੱਚ ਘੱਟ ਹੀ ਰਹਿੰਦਾ ਸੀ, ਉਹ ਬਾਹਰ ਕੰਮਾਂ ਵਿੱਚ ਰਹਿੰਦਾ ਸੀ ਤੇ ਰਾਤ ਨੂੰ ਹੀ ਘਰ ਆਉਂਦਾ ਸੀ। ਉਦੋਂ ਤੱਕ ਮੈਂ ਆਪਣੇ ਘਰ ਵਾਪਸ ਚਲੀ ਜਾਂਦੀ ਸੀ। ਉਹ ਮੈਨੂੰ ਕਹਿ ਦਿੰਦਾ ਸੀ ਕਿ ਰੋਟੀ ਬਣਾ ਕੇ ਰੱਖ ਦਿਓ, ਮੈਂ ਆਪੇ ਚੁੱਕ ਕੇ ਖਾ ਲੂੰਗਾ। ਉਹ ਆਪਣੀ ਘਰਵਾਲੀ ਨੂੰ ਰੋਟੀ ਦੇ ਦਿੰਦਾ ਸੀ ਤੇ ਆਪ ਵੀ ਆਪੇ ਚੁੱਕ ਕੇ ਰੋਟੀ ਖਾ ਲੈਂਦਾ ਸੀ। ਇੱਕ ਦਿਨ ਮੈਂ ਸਵੇਰੇ ਸਵੇਰੇ ਆਪਣਾ ਘਰ ਦਾ ਕੰਮ ਕਰਕੇ ਉਹਨਾਂ ਦੇ ਘਰ ਚਲੀ ਗਈ। ਉੱਥੇ ਮੈਨੂੰ ਕੋਈ ਹਾਏ ਹਾਏ ਦੀ ਆਵਾਜ਼ ਆ ਰਹੀ ਸੀ। ਮੈਨੂੰ ਲੱਗ ਰਿਹਾ ਸੀ ਉਹ ਆਵਾਜ਼ ਸਰਪੰਚਣੀ ਦੇ ਰੂਮ 'ਚੋਂ ਆ ਰਹੀ ਆ। ਮੈਂ ਜਲਦੀ ਜਲਦੀ ਭੱਜ ਕੇ ਉਹਦੇ ਕਮਰੇ ਵਿੱਚ ਗਈ ਤਾਂ ਮੈਂ ਵੇਖਿਆ ਕਿ ਸਰਪੰਚ ਉਹਦੀਆਂ ਲੱਤਾਂ ਘੁੱਟ ਰਿਹਾ ਸੀ ਤੇ ਉਹਨਾਂ ਦੋਵਾਂ ਦੀਆਂ ਅੱਖਾਂ 'ਚੋਂ ਹੰਝੂ ਡਿੱਗ ਰਹੇ ਸੀ। ਉਹਨਾਂ ਨੂੰ ਇਸ ਤਰ੍ਹਾਂ ਵੇਖ ਕੇ ਮੇਰੀ ਤਾਂ ਜਾਨ ਹੀ ਨਿਕਲਣ ਵਾਲੀ ਹੋ ਗਈ। ਮੈਂ ਜਲਦੀ ਜਲਦੀ ਜਾ ਕੇ ਪੁੱਛਿਆ ਕਿ ਕੀ ਹੋਇਆ? ਸਰਪੰਚ ਮੈਨੂੰ ਕਹਿਣ ਲੱਗਾ ਕਿ ਤੇਰੀ ਭੈਣ ਦੀ ਤਬੀਅਤ ਬੜੀ ਖਰਾਬ ਹੋ ਗਈ, ਇਹਦੀਆਂ ਲੱਤਾਂ ਬਾਹਾਂ 'ਚ ਬੜੀ ਦਰਦ ਹੁੰਦੀ ਆ। ਮੈਂ ਕਿਹਾ, ਫਿਰ ਇਹਦੇ ਵਿੱਚ ਘਬਰਾਉਣ ਵਾਲੀ ਕੀ ਗੱਲ ਆ, ਮੈਂ ਹੁਣੇ ਲੱਤਾਂ ਬਾਹਾਂ 'ਤੇ ਮਾਲਿਸ਼ ਕਰ ਦਿੰਨੀ ਆ। ਸਰਪੰਚ ਕਹਿਣ ਲੱਗਾ ਕਿ ਇਹਨੂੰ ਹੁਣ ਗੋਲੀਆਂ ਵੀ ਘੱਟ ਹੀ ਕੰਮ ਕਰਦੀਆਂ ਨੇ।
ਜਦੋਂ ਇਹਦੇ ਇੱਦਾਂ ਪੇਨ ਹੋਣ ਲੱਗ ਜਾਂਦੀ ਆ। ਮੇਰਾ ਮਨ ਬੜਾ ਖਰਾਬ ਹੁੰਦਾ ਪਿਆ ਕਿ ਮੈਂ ਕੁਝ ਨਹੀਂ ਕਰ ਸਕਦਾ। ਮੈਂ ਸਰਪੰਚ ਨੂੰ ਕਿਹਾ ਕਿ ਤੁਸੀਂ ਬਾਹਰ ਜਾਓ, ਮੈਂ ਹੁਣੇ ਮਾਲਿਸ਼ ਕਰਦੀ ਹਾਂ, ਵੇਖਿਓ ਇਹਨਾਂ ਨੂੰ ਕਿੰਨਾ ਆਰਾਮ ਮਿਲ ਜਾਣਾ ਆ। ਮੈਂ ਜਲਦੀ ਜਲਦੀ ਤੇਲ ਗਰਮ ਕਰਕੇ ਸਰਪੰਚਨੀ ਦੇ ਸਰੀਰ 'ਤੇ ਤੇਲ ਨਾਲ ਮਾਲਿਸ਼ ਕਰ ਦਿੱਤੀ। ਜਦੋਂ ਜਦੋਂ ਮੈਂ ਮਾਲਿਸ਼ ਕਰ ਰਹੀ ਸੀ, ਉਵੇਂ ਉਵੇਂ ਸਰਪੰਚਣੀ ਨੂੰ ਆਰਾਮ ਮਿਲ ਰਿਹਾ ਸੀ। ਉਹ ਮੈਨੂੰ ਬੜੀਆਂ ਅਸੀਸਾਂ ਦੇ ਰਹੀ ਸੀ। ਉਹ ਕਹਿ ਰਹੀ ਸੀ ਕਿ ਤੇਰੇ ਹੱਥਾਂ 'ਚ ਜਾਦੂ ਆ, ਜਿਵੇਂ ਜਿਵੇਂ ਤੇਰੇ ਹੱਥ ਮੇਰੇ ਸਰੀਰ 'ਤੇ ਮਾਲਿਸ਼ ਕਰ ਰਹੇ ਨੇ, ਉਵੇਂ ਉਵੇਂ ਮੈਨੂੰ ਆਰਾਮ ਮਿਲ ਰਿਹਾ। ਮੈਨੂੰ ਬੜੀ ਖੁਸ਼ੀ ਹੋਈ ਕਿ ਚੱਲ ਉਹਦੇ ਦਰਦ ਘੱਟ ਹੋ ਰਿਹਾ ਆ। ਜਦੋਂ ਮੈਂ ਮਾਲਿਸ਼ ਕਰਕੇ ਬਾਹਰ ਆਈ ਤਾਂ ਸਰਪੰਚ ਅੰਦਰ ਚਲਾ ਗਿਆ ਤੇ ਉਹ ਮੈਨੂੰ ਕਹਿਣ ਲੱਗਾ ਕਿ ਤੂੰ ਚਾਹ ਬਣਾ ਕੇ ਲਿਆ। ਮੈਂ ਚਾਹ ਬਣਾਉਣ ਚਲੀ ਗਈ। ਜਦੋਂ ਮੈਂ ਚਾਹ ਬਣਾ ਕੇ ਵਾਪਸ ਆਈ ਤਾਂ ਉਹ ਦੋਵੇਂ ਮੇਰੇ ਬਾਰੇ ਗੱਲਾਂ ਕਰ ਰਹੇ ਸੀ, ਕਿਉਂਕਿ ਉਹ ਮੇਰਾ ਨਾਮ ਲੈ ਰਹੇ ਸੀ। ਇਸ ਕਰਕੇ ਮੈਂ ਉਹਨਾਂ ਦੀਆਂ ਗੱਲਾਂ ਸੁਣਨ ਲੱਗ ਪਈ। ਉਹ ਕਹਿ ਰਹੇ ਸੀ ਕਿ ਇਹ ਤਾਂ ਆਪਣੇ ਲਈ ਰੱਬ ਬਣ ਕੇ ਆਈ ਆ, ਇਹਦੇ ਤਾਂ ਹੱਥਾਂ ਵਿੱਚ ਜਾਦੂ ਆ। ਸਰਪੰਚਨੀ ਕਹਿ ਰਹੀ ਸੀ ਕਿ ਇਹ ਸਾਰਾ ਦਿਨ ਮੇਰੀ ਕਿੰਨੀ ਸੇਵਾ ਕਰਦੀ ਆ, ਕਾਸ਼ ਸਾਡੇ ਰੱਬ ਇੱਦਾਂ ਦਾ ਬੱਚਾ ਦੇ ਦਿੰਦਾ ਜੋ ਸਾਡੀ ਇੰਨੀ ਸੇਵਾ ਕਰਦਾ। ਸਰਪੰਚ ਕਹਿਣ ਲੱਗਾ ਕਿ ਤੂੰ ਸਾਰਾ ਦਿਨ ਬੱਚੇ ਬਾਰੇ ਨਾ ਸੋਚਿਆ ਕਰ, ਤੂੰ ਆਪਣੀ ਸਿਹਤ ਦਾ ਧਿਆਨ ਰੱਖਿਆ ਕਰ। ਜੇ ਰੱਬ ਨੇ ਸਾਡੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਲਿਖਿਆ ਤਾਂ ਨਹੀਂ ਲਿਖਿਆ, ਹੁਣ ਇਹਦੇ 'ਚ ਆਪਣੀ ਕੀ ਗਲਤੀ ਆ? ਆਪਾਂ ਦੋਵੇਂ ਇੱਕ ਦੂਜੇ ਨਾਲ ਖੁਸ਼ ਹਾਂ, ਬਸ ਇੰਨਾ ਹੀ ਬਹੁਤ ਆ। ਸਰਪੰਚ ਕਹਿ ਰਿਹਾ ਸੀ ਕਿ ਤੂੰ ਬਸ ਆਪਣੀ ਸਿਹਤ ਦਾ ਧਿਆਨ ਰੱਖਿਆ ਕਰ, ਜੇ ਤੂੰ ਸਹੀ ਸਲਾਮਤ ਆ ਤੇਰੇ ਆਸਰੇ ਹੀ ਮੈਂ ਤੁਰਿਆ ਫਿਰਦਾ। ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰਾ ਮਨ ਭਾਵੁਕ ਹੋ ਗਿਆ ਤੇ ਮੈਂ ਸੋਚਣ ਲੱਗੀ ਕਿ ਰੱਬ ਨੇ ਇਹਨਾਂ ਨੂੰ ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ ਨੇ, ਪਰ ਔਲਾਦ ਵੱਲੋਂ ਇਹਨਾਂ ਨੂੰ ਰੱਬ ਨੇ ਬੜੀ ਵੱਡੀ ਘਾਟ ਦਿੱਤੀ ਆ। ਫਿਰ ਮੈਂ ਚਾਹ ਲੈ ਕੇ ਅੰਦਰ ਚਲੀ ਗਈ। ਸਰਪੰਚ ਨੇ ਮੈਨੂੰ 500 ਰੁਪਏ ਦਾ ਨੋਟ ਕੱਢ ਕੇ ਦਿੱਤਾ। ਮੈਂ ਕਿਹਾ, ਤੁਸੀਂ ਤਾਂ ਮੈਨੂੰ ਤਨਖਾਹ ਦੇ ਦਿੱਤੀ ਸੀ, ਇਹ ਪੈਸੇ ਕਾਹਦੇ? ਸਰਪੰਚ ਕਹਿਣ ਲੱਗਾ, ਬਸ ਮੈਂ ਖੁਸ਼ੀ ਵਜੋਂ ਤੈਨੂੰ ਦਿੰਨਾ ਆ। ਮੈਂ ਕਿਹਾ, ਤੁਸੀਂ ਮਾਲਿਸ਼ ਕਰਾਈ ਦੇ ਮੈਨੂੰ ਪੈਸੇ ਦੇ ਰਹੇ ਹੋ, ਇਹ ਤਾਂ ਮੇਰਾ ਫਰਜ਼ ਸੀ, ਨਾਲੇ ਇਹ ਤਾਂ ਮੇਰੀ ਆਪਣੀ ਆ, ਇਹਨਾਂ ਦੀ ਸੇਵਾ ਕਰਕੇ ਮੈਨੂੰ ਖੁਸ਼ੀ ਮਿਲਦੀ ਆ। ਸਰਪੰਚ ਕਹਿਣ ਲੱਗਾ, ਕੋਈ ਗੱਲ ਨਹੀਂ, ਤੂੰ ਪੈਸੇ ਰੱਖ ਲਾ। ਪਰ ਮੈਂ ਉਹਦੇ ਕੋਲੋਂ ਪੈਸੇ ਨਾ ਫੜੇ ਤੇ ਸ਼ਾਮ ਨੂੰ ਮੈਂ ਆਪਣੇ ਘਰ ਚਲੀ ਗਈ। ਮੇਰਾ ਘਰ ਵਾਲਾ ਸ਼ਰਾਬ ਨਾਲ ਡੱਕਿਆ ਹੋਇਆ ਘਰ ਆ ਰਿਹਾ ਸੀ। ਮੈਂ ਵਿਹੜੇ 'ਚ ਬੈਠੀ ਉਹਨੂੰ ਵੇਖ ਰਹੀ ਸੀ। ਮੈਂ ਉਹਦੇ ਵੱਲ ਵੇਖ ਕੇ ਸੋਚ ਰਹੀ ਸੀ ਕਿ ਕਾਸ਼ ਰੱਬ ਨੇ ਮੈਨੂੰ ਚੰਗਾ ਬੰਦਾ ਦਿੱਤਾ ਹੁੰਦਾ। ਮੈਂ ਸਰਪੰਚਾਂ ਦੇ ਘਰ ਬਾਰੇ ਸੋਚ ਰਹੀ ਸੀ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ, ਉਹ ਇੱਕ ਦੂਜੇ ਨੂੰ ਕਿੰਨਾ ਪਿਆਰ ਕਰਦੇ ਆ, ਬਸ ਇੱਕ ਔਲਾਦ ਦੀ ਕਮੀ ਆ। ਮੈਂ ਸੋਚ ਰਹੀ ਸੀ ਕਿ ਰੱਬ ਨੇ ਹਰੇਕ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਕਮੀ ਜ਼ਰੂਰ ਰੱਖੀ ਆ, ਜਿਸ ਤਰ੍ਹਾਂ ਮੈਨੂੰ ਬੰਦਾ ਚੰਗਾ ਨਹੀਂ ਦਿੱਤਾ। ਬੇਸ਼ੱਕ ਮੈਂ ਗਰੀਬੀ ਵਿੱਚ ਦਿਨ ਕੱਟ ਰਹੀ ਸੀ, ਪਰ ਮੈਨੂੰ ਗਰੀਬੀ ਦਾ ਕੋਈ ਅਫਸੋਸ ਨਹੀਂ ਸੀ। ਅਫਸੋਸ ਸੀ ਤਾਂ ਇੱਕ ਮਾੜੇ ਹਮਸਫਰ ਦਾ ਸੀ। ਮੈਂ ਸੋਚਦੀ ਸੀ ਕਾਸ਼ ਮੇਰੇ ਕਰਮਾਂ 'ਚ ਵੀ ਇੱਦਾਂ ਦਾ ਬੰਦਾ ਹੁੰਦਾ ਜੋ ਮੇਰੇ ਨਾਲ ਬੈਠ ਕੇ ਦੁੱਖ ਸੁੱਖ ਕਰਦਾ। ਸਾਰਾ ਦਿਨ ਮੈਂ ਕੰਮ 'ਚ ਖਪੀ ਜਾਂਦੀ ਰਹਿੰਦੀ ਸੀ, ਕੋਈ ਹਾਲ ਨਹੀਂ ਪੁੱਛਦਾ ਸੀ। ਸੱਸ ਵੀ ਸਾਰੇ ਪੈਸੇ ਫੜ ਲੈਂਦੀ ਸੀ, ਬਸ ਮੈਂ ਤਾਂ ਇੱਕ ਰੋਟੀ 'ਤੇ ਹੀ ਸੀ। ਭਲਾ ਹੋਵੇ ਉਸ ਸਰਪੰਚਣੀ ਦਾ ਜੋ ਮੈਨੂੰ ਚੋਰੀ ਅਲੱਗ ਪੈਸੇ ਦੇ ਦਿੰਦੀ ਸੀ, ਜਿਸ ਨਾਲ ਮੈਂ ਆਪਣੇ ਥੋੜ੍ਹੇ ਬਹੁਤ ਕੱਪੜੇ ਲੈ ਲੈਂਦੀ ਸੀ।
ਮੈਨੂੰ ਲੱਗਦਾ ਸੀ ਮੇਰੀ ਜਵਾਨੀ ਇੱਦਾਂ ਹੀ ਲੰਘ ਜਾਣੀ ਆ, ਕਿਉਂਕਿ ਮੈਨੂੰ ਆਪਣੇ ਪਤੀ ਦੇ ਪਿਆਰ ਦਾ ਵੀ ਸੁੱਖ ਨਹੀਂ ਮਿਲਿਆ ਸੀ, ਕਿਉਂਕਿ ਉਹਨੂੰ ਤਾਂ ਕੋਈ ਸੁੱਧ ਬੁੱਧ ਹੀ ਨਹੀਂ ਰਹਿੰਦੀ ਸੀ। ਉਹ ਤਾਂ ਬਸ ਪੀ ਕੇ ਜਲਦੀ ਸੌਂ ਜਾਂਦਾ ਸੀ। ਮੇਰੀਆਂ ਇੱਛਾਵਾਂ ਦਾ ਵੀ ਉਹਨੂੰ ਕੋਈ ਧਿਆਨ ਨਹੀਂ ਸੀ। ਇਸ ਕਰਕੇ ਮੈਂ ਹਰ ਪਾਸਿਓਂ ਅਧੂਰੀ ਜਿਹੀ ਰਹਿ ਜਾਂਦੀ ਸੀ। ਇੱਕ ਦਿਨ ਜਦੋਂ ਮੈਨੂੰ ਸਰਪੰਚ ਦੇ ਘਰੋਂ ਫੋਨ ਆਇਆ, ਉਸ ਟਾਈਮ ਸਵੇਰ ਦੇ 3 ਵਜੇ ਸੀ। ਮੇਰਾ ਦਿਲ ਬਹੁਤ ਘਬਰਾਉਣ ਲੱਗਾ। ਮੈਨੂੰ ਪਤਾ ਲੱਗ ਗਿਆ ਸੀ ਕਿ ਜ਼ਰੂਰ ਸਰਪੰਚਨੀ ਬਿਮਾਰ ਹੋ ਗਈ ਹੋਣੀ ਆ, ਜਿਸ ਕਰਕੇ ਸਰਪੰਚ ਨੇ ਇੰਨਾ ਸਾਝਰੇ ਮੈਨੂੰ ਫੋਨ ਲਾਇਆ ਆ। ਮੇਰੇ ਵਿੱਚ ਫੋਨ ਚੁੱਕਣ ਦੀ ਹਿੰਮਤ ਹੀ ਨਹੀਂ ਸੀ। ਜਦੋਂ ਮੈਂ ਫੋਨ ਚੁੱਕਿਆ ਤਾਂ ਸਰਪੰਚ ਰੋ ਰਿਹਾ ਸੀ ਤੇ ਉਹਨੇ ਕਿਹਾ ਕਿ ਜਲਦੀ ਤੂੰ ਸਾਡੇ ਘਰ ਆ ਜਾ, ਤੇਰੀ ਭੈਣ ਨੂੰ ਹੌਸਪੀਟਲ ਲੈ ਕੇ ਜਾਣਾ, ਉਹਦਾ ਸਾਹ ਰੁਕਣ ਲੱਗ ਗਿਆ ਆ, ਕਿਉਂਕਿ ਉਹਨੂੰ ਸਾਹ ਦੀ ਵੀ ਬਿਮਾਰੀ ਸੀ। ਮੈਂ ਜਲਦੀ ਜਲਦੀ ਉੱਠ ਕੇ ਆਪਣੀ ਸੱਸ ਨੂੰ ਉਠਾਇਆ ਤੇ ਉਹਨੂੰ ਮੈਂ ਸਾਰੀ ਗੱਲ ਦੱਸੀ। ਉਹ ਮੈਨੂੰ ਕਹਿਣ ਲੱਗੀ, ਤੂੰ ਜਾ, ਮੈਂ ਆਪੇ ਚਾਹ ਬਣਾ ਲਊਂਗੀ। ਮੈਂ ਜਲਦੀ ਜਲਦੀ ਉਹਨਾਂ ਦੇ ਘਰ ਵੱਲ ਤੁਰ ਪਈ। ਠੰਡ ਦਾ ਮੌਸਮ ਸੀ, ਮੈਨੂੰ ਤਾਂ ਰਾਹ ਵਿੱਚ ਜਾਂਦੇ ਹੀ ਠੰਡ ਚੜ੍ਹ ਗਈ। ਉਹਨਾਂ ਦਾ ਘਰ ਸਾਡੇ ਘਰ ਨਾਲੋਂ ਜ਼ਿਆਦਾ ਦੂਰ ਨਹੀਂ ਸੀ। ਜਦੋਂ ਮੈਂ ਉਹਨਾਂ ਦੇ ਘਰ ਪਹੁੰਚੀ ਤਾਂ ਸਰਪੰਚ ਨੇ ਗੱਡੀ ਕੱਢੀ ਹੋਈ ਸੀ। ਉਹ ਮੈਨੂੰ ਕਹਿਣ ਲੱਗਾ ਕਿ ਜਲਦੀ ਜਲਦੀ ਇਹਨੂੰ ਗੱਡੀ ਵਿੱਚ ਬਿਠਾਉਂਦੇ ਹਾਂ ਤੇ ਹੌਸਪੀਟਲ ਲੈ ਕੇ ਚੱਲਦੇ ਹਾਂ। ਉਸ ਟਾਈਮ ਸਰਪੰਚਨੀ ਬੋਲ ਨਹੀਂ ਰਹੀ ਸੀ ਕਿਉਂਕਿ ਉਹਦਾ ਸਾਹ ਰੁਕ ਰਿਹਾ ਸੀ। ਮੈਂ ਉਹਦੇ ਨਾਲ ਲੱਗ ਕੇ ਉਹਨੂੰ ਗੱਡੀ ਵਿੱਚ ਬਿਠਾਇਆ। ਅਸੀਂ ਗੱਡੀ ਵਿੱਚ ਬਿਠਾ ਕੇ ਉਹਨੂੰ ਹੌਸਪੀਟਲ ਲੈ ਗਏ। ਜਦੋਂ ਉਹਨੂੰ ਹੌਸਪੀਟਲ ਲੈ ਕੇ ਗਏ ਤਾਂ ਉੱਥੇ ਉਹਨਾਂ ਨੇ ਆਕਸੀਜਨ ਲਗਾ ਦਿੱਤੀ। ਉਹ ਸਾਨੂੰ ਅੰਦਰ ਨਹੀਂ ਜਾਣ ਦੇ ਰਹੇ ਸੀ। ਉਹ ਕਹਿ ਰਹੇ ਸੀ ਕਿ ਇਹ ਬੜੇ ਖਤਰੇ 'ਚ ਆ। ਸਰਪੰਚ ਦੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਰੁਕ ਰਹੇ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਅਰਦਾਸਾਂ ਕਰਕੇ ਉਹ ਠੀਕ ਹੋ ਕੇ ਆ ਜਾਵੇ। ਮੈਂ ਸਰਪੰਚ ਨੂੰ ਹੌਸਲਾ ਦਿੱਤਾ ਕਿ ਤੁਸੀਂ ਫਿਕਰ ਨਾ ਕਰੋ, ਉਹ ਜਲਦੀ ਹੀ ਠੀਕ ਹੋ ਜਾਣਗੇ। ਪਰ ਮੈਨੂੰ ਆਪ ਨੂੰ ਦਿਲ 'ਚ ਘਬਰਾਹਟ ਹੋ ਰਹੀ ਸੀ, ਸਮਝ ਨਹੀਂ ਲੱਗ ਰਿਹਾ ਸੀ ਕਿ ਕੀ ਹੋਊਗਾ। ਜਦੋਂ ਨਰਸਾਂ ਬਾਹਰ ਆਈਆਂ ਤਾਂ ਜੋ ਖਬਰ ਉਹਨਾਂ ਨੇ ਸੁਣਾਈ, ਉਹ ਸੁਣ ਕੇ ਮੇਰੀ ਤਾਂ ਬਸ ਜਾਨ ਹੀ ਨਿਕਲਣ ਵਾਲੀ ਹੋ ਗਈ। ਉਹਨਾਂ ਨੇ ਦੱਸਿਆ ਕਿ ਅਸੀਂ ਉਹਨੂੰ ਬਚਾ ਨਹੀਂ ਸਕੇ ਕਿਉਂਕਿ ਉਹਨਾਂ ਦਾ ਬਲੱਡ ਬਹੁਤ ਜ਼ਿਆਦਾ ਹਾਈ ਹੋ ਗਿਆ ਸੀ, ਜਿਸ ਕਰਕੇ ਉਹਨਾਂ ਦਾ ਸਾਹ ਵੀ ਰੁਕ ਰਿਹਾ ਸੀ, ਉਹਨਾਂ ਦੀ ਡੈਥ ਹੋ ਚੁੱਕੀ ਆ। ਇਹ ਖਬਰ ਸੁਣ ਕੇ ਸਰਪੰਚ ਤਾਂ ਉੱਥੇ ਹੀ ਰੋਣ ਲੱਗ ਪਿਆ। ਮੈਂ ਜਲਦੀ ਜਲਦੀ ਸਰਪੰਚ ਦੇ ਦੂਜੇ ਭਰਾ ਨੂੰ ਫੋਨ ਕੀਤਾ, ਉਹ ਸਾਰੇ ਉੱਥੇ ਆ ਗਏ। ਫਿਰ ਡੈੱਡ ਬੋਡੀ ਨੂੰ ਘਰ ਲੈ ਕੇ ਗਏ। ਮੇਰੇ ਕੋਲੋਂ ਤਾਂ ਤੁਰਿਆ ਹੀ ਨਹੀਂ ਜਾ ਰਿਹਾ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰਾ ਆਪਣਾ ਕੋਈ ਰਿਸ਼ਤੇਦਾਰ ਇਸ ਦੁਨੀਆ ਤੋਂ ਚਲਾ ਗਿਆ ਹੋਵੇ। ਮੇਰੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਰੁਕ ਰਹੇ ਸੀ। ਬਸ ਮੇਰੀ ਤਾਂ ਇੱਕ ਜਾਨ ਹੀ ਨਹੀਂ ਨਿਕਲੀ। ਉਹਦੀ ਮੌਤ ਦਾ ਮੈਨੂੰ ਬੜਾ ਵੱਡਾ ਝਟਕਾ ਲੱਗਾ ਕਿਉਂਕਿ ਉਹ ਮੇਰੇ ਦਿਲ ਦੇ ਬੜੀ ਕਰੀਬ ਸੀ। ਮੇਰੇ ਕੋਲ ਸਿਰਫ ਉਹੀ ਸੀ ਜੋ ਮੇਰੇ ਨਾਲ ਦੁੱਖ ਸੁੱਖ ਸਾਂਝਾ ਕਰਦੀ ਸੀ। ਉਹ ਵੀ ਰੱਬ ਨੇ ਮੇਰੇ ਕੋਲੋਂ ਦੂਰ ਕਰ ਦਿੱਤੀ ਸੀ। ਮੈਨੂੰ ਰੱਬ 'ਤੇ ਇਸ ਗੱਲ ਦਾ ਬੜਾ ਗਿਲਾ ਹੋ ਰਿਹਾ ਸੀ ਕਿ ਉਹਨੇ ਇੱਦਾਂ ਕਿਉਂ ਕੀਤਾ ਆ। ਮੈਂ ਵੀ ਉਹਦੀ ਮੌਤ 'ਤੇ ਬੜਾ ਰੋਈ ਕਿਉਂਕਿ ਮੇਰੇ ਕੋਲੋਂ ਤਾਂ ਇੱਕ ਸਹਾਰਾ ਹੀ ਚਲਾ ਗਿਆ ਸੀ। ਉਸ ਘਰ ਵਿੱਚ ਤਾਂ ਜਿਵੇਂ ਸਨਾਟਾ ਹੀ ਛਾ ਗਿਆ ਹੋਵੇ। ਮੇਰਾ ਤਾਂ ਹੁਣ ਉਸ ਘਰ ਵਿੱਚ ਜਾਣ ਨੂੰ ਵੀ ਦਿਲ ਨਹੀਂ ਕਰਦਾ ਸੀ। ਉਹਦੇ ਬਿਨਾਂ ਤਾਂ ਘਰ ਹੀ ਸੁੰਨਾ ਲੱਗਣ ਲੱਗ ਪਿਆ ਸੀ।
ਮੈਂ ਸਰਪੰਚ ਨੂੰ ਇੱਕ ਦਿਨ ਕਿਹਾ ਸੀ ਕਿ ਮੈਂ ਕੰਮ ਤੇ ਨਹੀਂ ਆਇਆ ਕਰਨਾ। ਉਹ ਕਹਿਣ ਲੱਗਾ ਕਿ ਹੋਰ ਕੌਣ ਕਰੂ ਸਾਡਾ ਕੰਮ। ਮੈਂ ਉਹਨੂੰ ਕਿਹਾ ਕਿ ਪਹਿਲਾਂ ਗੱਲ ਹੋਰ ਸੀ, ਹੁਣ ਭੈਣ ਜੀ ਘਰ ਵਿੱਚ ਨਹੀਂ ਆ, ਇਸ ਕਰਕੇ ਮੇਰਾ ਇਸ ਘਰ ਵਿੱਚ ਆਉਣ ਦਾ ਜੀਅ ਨਹੀਂ ਕਰਦਾ। ਸਰਪੰਚ ਮੈਨੂੰ ਕਹਿਣ ਲੱਗਾ ਕਿ ਤੁਹਾਡੇ ਅੱਗੇ ਹੱਥ ਜੋੜਦਾ, ਮੈਨੂੰ ਹਰ ਪਾਸਿਓਂ ਇਕੱਲਾ ਨਾ ਕਰੋ, ਤੁਸੀਂ ਵੀ ਮੇਰੇ ਕੋਲੋਂ ਮੁੱਖ ਮੋੜਨ ਲੱਗ ਪਏ। ਜੇ ਅੱਜ ਉਹ ਜਿਉਂਦੀ ਹੋਵੇ, ਤੈਨੂੰ ਵੇਖਦੀ ਹੋਵੇ ਕਿ ਤੂੰ ਇਸ ਤਰ੍ਹਾਂ ਮੈਨੂੰ ਕੰਮ ਨੂੰ ਜਵਾਬ ਦੇ ਰਹੀ ਆ, ਤਾਂ ਉਹਨੂੰ ਕਿੱਦਾਂ ਦਾ ਮਹਿਸੂਸ ਹੋਊ। ਰੱਬ ਦਾ ਵਾਸਤਾ ਆ, ਤੂੰ ਇਸ ਤਰ੍ਹਾਂ ਨਾ ਕਰ। ਮੈਂ ਹੋਰ ਕਿਸੇ ਤੇ ਆਪਣਾ ਘਰ ਇਸ ਤਰ੍ਹਾਂ ਸੁੰਨਾ ਛੱਡ ਕੇ ਨਹੀਂ ਜਾ ਸਕਦਾ, ਕਿਉਂਕਿ ਮੈਨੂੰ ਬਾਹਰ ਅੰਦਰ ਜਾਣਾ ਪੈਂਦਾ ਆ, ਤੇਰੇ ਤੇ ਵਿਸ਼ਵਾਸ ਬਣਿਆ ਹੋਇਆ ਆ। ਉਹਦੇ ਇੰਨਾ ਕਹਿਣ ਤੇ ਮੈਨੂੰ ਕੰਮ ਤੇ ਲੱਗਣਾ ਪਿਆ। ਹੁਣ ਮੈਂ ਉਹਨਾਂ ਦੇ ਘਰ ਪਹਿਲਾਂ ਵਾਂਗ ਹੀ ਕੰਮ ਕਰਨ ਜਾਂਦੀ ਸੀ, ਪਰ ਮੈਨੂੰ ਥੋੜ੍ਹੀ ਜਿਹੀ ਲੋਕਾਂ ਕੋਲੋਂ ਸ਼ਰਮ ਆਉਂਦੀ ਸੀ ਕਿ ਪਤਾ ਨਹੀਂ ਲੋਕਾਂ ਨੇ ਕਿਹੜੀ ਗੱਲ ਕਹਿ ਦੇਣੀ ਆ। ਇੱਕ ਦਿਨ ਸਰਪੰਚ ਨੇ ਕਾਫੀ ਸ਼ਰਾਬ ਪੀਤੀ ਹੋਈ ਸੀ। ਸਰਪੰਚਣੀ ਦੀ ਮੌਤ ਤੋਂ ਬਾਅਦ ਉਹ ਕਾਫੀ ਸ਼ਰਾਬ ਪੀਣ ਲੱਗ ਪਏ ਸੀ। ਮੈਂ ਚੁੱਲ੍ਹੇ ਅੱਗੇ ਬੈਠੀ ਰੋਟੀ ਬਣਾ ਰਹੀ ਸੀ। ਉਹ ਮੇਰੇ ਕੋਲ ਪੀੜ੍ਹੀ ਲੈ ਕੇ ਬੈਠ ਗਏ ਤੇ ਰੋਣ ਲੱਗੇ। ਉਹ ਕਹਿਣ ਲੱਗਾ ਕਿ ਮੇਰਾ ਇਸ ਘਰ ਵਿੱਚ ਹੁਣ ਦਿਲ ਨਹੀਂ ਲੱਗਦਾ। ਜੇ ਰੱਬ ਨੇ ਇੱਕ ਬੱਚਾ ਦਿੱਤਾ ਹੁੰਦਾ ਤਾਂ ਮੇਰਾ ਸਹਾਰਾ ਹੁੰਦਾ, ਪਰ ਹੁਣ ਮੈਂ ਬਿਲਕੁਲ ਇਕੱਲਾ ਰਹਿ ਗਿਆ, ਇਸ ਕਰਕੇ ਮੇਰਾ ਮਨ ਨਹੀਂ ਲੱਗਦਾ। ਮੈਂ ਸਰਪੰਚ ਨੂੰ ਕਿਹਾ ਕਿ ਤੁਸੀਂ ਚਿੱਤ ਨਾ ਡੁਲਾਓ, ਜੋ ਰੱਬ ਨੇ ਤੁਹਾਡੀ ਕਿਸਮਤ ਵਿੱਚ ਲਿਖਿਆ ਸੀ ਉਹ ਤੁਹਾਡੇ ਨਾਲ ਹੋ ਕੇ ਰਹਿਣਾ ਸੀ। ਮੈਨੂੰ ਪਤਾ ਆ ਕਿ ਤੁਹਾਨੂੰ ਦੀਦੀ ਦੇ ਜਾਣ ਤੋਂ ਬਾਅਦ ਬੜਾ ਔਖਾ ਲੱਗਦਾ ਆ, ਤੁਸੀਂ ਇਕੱਲੇ ਰਹਿ ਗਏ ਹੋ, ਪਰ ਤੁਹਾਨੂੰ ਹਿੰਮਤ ਰੱਖਣੀ ਪਊਗੀ। ਜੇ ਤੁਸੀਂ ਇਸ ਤਰ੍ਹਾਂ ਰੋਈ ਗਏ ਤਾਂ ਦੀਦੀ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੂਗੀ। ਇਸ ਤਰ੍ਹਾਂ ਕਹਿ ਕੇ ਮੈਂ ਉਹਦਾ ਦਿਲ ਤਾਂ ਰੱਖ ਦਿੱਤਾ, ਪਰ ਮੇਰੇ ਆਪ ਦੇ ਅੱਥਰੂ ਆ ਗਏ, ਕਿਉਂਕਿ ਮੇਰਾ ਵੀ ਉਸ ਘਰ ਵਿੱਚ ਦੀਦੀ ਤੋਂ ਬਿਨਾਂ ਮਨ ਨਹੀਂ ਲੱਗਦਾ ਸੀ। ਫਿਰ ਮੈਂ ਸਰਪੰਚ ਸਾਹਿਬ ਨੂੰ ਕਿਹਾ ਕਿ ਤੁਸੀਂ ਜਾ ਕੇ ਬੈਠ ਜਾਓ, ਮੈਂ ਤੁਹਾਡੇ ਲਈ ਰੋਟੀ ਲੈ ਕੇ ਆਉਣੀ ਆ। ਉਹ ਮੇਰੇ ਕਹੇ ਤੋਂ ਅੰਦਰ ਚਲਾ ਗਿਆ ਤੇ ਆਪਣੇ ਬੈੱਡਰੂਮ 'ਚ ਆਪਣੀ ਘਰਵਾਲੀ ਦੀ ਫੋਟੋ ਲਈ ਬੈਠਾ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੈਨੂੰ ਪਤਾ ਜਦੋਂ ਉਹਦੀ ਮੌਤ ਹੋਈ ਸੀ ਉਸ ਤੋਂ ਇੱਕ ਦਿਨ ਪਹਿਲਾਂ ਉਹ ਮੈਨੂੰ ਕੀ ਕਹਿ ਰਹੀ ਸੀ? ਮੈਂ ਕਿਹਾ ਕੀ? ਉਹ ਕਹਿੰਦਾ ਉਹ ਚਾਹੁੰਦੀ ਸੀ ਕਿ ਇਸ ਘਰ ਨੂੰ ਤੂੰ ਵਾਰਿਸ ਦੇਵੇਂ, ਪਰ ਮੈਨੂੰ ਉਹਦੀ ਇਹ ਗੱਲ ਬਿਲਕੁਲ ਚੰਗੀ ਨਹੀਂ ਲੱਗੀ, ਕਿਉਂਕਿ ਮੈਂ ਤੇਰੇ ਬਾਰੇ ਇੱਦਾਂ ਕਦੇ ਵੀ ਨਹੀਂ ਸੋਚਿਆ ਸੀ। ਉਹਨੇ ਪਤਾ ਨਹੀਂ ਕਿਉਂ ਇੱਦਾਂ ਸੋਚ ਲਿਆ ਤੇ ਅਗਲੇ ਦਿਨ ਹੀ ਉਹਦੀ ਮੌਤ ਹੋ ਗਈ। ਹੁਣ ਮੇਰੇ ਦਿਲ ਵਿੱਚ ਇਹੀ ਪਛਤਾਵਾ ਆ ਕਿ ਕਿਤੇ ਉਹ ਇਹੀ ਤਾਂ ਨਹੀਂ ਚਾਹੁੰਦੀ ਸੀ। ਤੂੰ ਮੈਨੂੰ ਗਲਤ ਨਾ ਸਮਝੀਂ, ਪਰ ਉਹ ਮੈਨੂੰ ਇਹ ਗੱਲ ਕਹਿ ਕੇ ਗਈ ਸੀ। ਮੈਂ ਸਰਪੰਚ ਨੂੰ ਤਾਂ ਇਹ ਗੱਲ ਨਹੀਂ ਦੱਸੀ ਕਿ ਉਹ ਤਾਂ ਮੈਨੂੰ ਵੀ ਇਹ ਗੱਲ ਕਹਿੰਦੀ ਸੀ। ਮੈਂ ਕਿਹਾ ਉੱਦਾਂ ਹੀ ਉਹਨਾਂ ਨੂੰ ਕਈ ਵਾਰ ਗੱਲ ਦਾ ਪਤਾ ਨਹੀਂ ਲੱਗਦਾ, ਇਸ ਕਰਕੇ ਉਹਨਾਂ ਨੇ ਕਹਿ ਦਿੱਤਾ ਹੋਣਾ ਆ। ਸਰਪੰਚ ਕਹਿਣ ਲੱਗਾ ਉਹਨੇ ਮੇਰੇ ਕੋਲੋਂ ਇਹ ਵਚਨ ਵੀ ਮੰਗਿਆ ਸੀ ਕਿ ਮੈਂ ਤੈਨੂੰ ਆਪਣੇ ਘਰ ਰੱਖ ਲਵਾਂ। ਉਹ ਮੈਨੂੰ ਕਹਿੰਦੀ ਸੀ ਕਿ ਤੇਰੀ ਉਸ ਘਰ ਵਿੱਚ ਜ਼ਿੰਦਗੀ ਬੜੀ ਖਰਾਬ ਆ। ਮੈਂ ਤਾਂ ਚੁੱਪ ਕਰਕੇ ਉਹਦੀਆਂ ਗੱਲਾਂ ਸੁਣੀ ਜਾ ਰਹੀ ਸੀ, ਮੈਂ ਕੁਝ ਨਹੀਂ ਬੋਲ ਰਹੀ ਸੀ, ਕਿਉਂਕਿ ਮੈਨੂੰ ਉਹਦੀਆਂ ਗੱਲਾਂ ਸੁਣ ਕੇ ਬੜੀ ਸ਼ਰਮ ਜਿਹੀ ਆ ਰਹੀ ਸੀ। ਇਸ ਕਰਕੇ ਮੈਂ ਉਹਨੂੰ ਕਿਹਾ ਕਿ ਤੁਸੀਂ ਰੋਟੀ ਖਾ ਲਵੋ, ਆਪਾਂ ਕੱਲ੍ਹ ਗੱਲ ਕਰਾਂਗੇ, ਕਿਉਂਕਿ ਮੈਨੂੰ ਪਤਾ ਸੀ ਉਹਦੀ ਸ਼ਰਾਬ ਪੀਤੀ ਹੋਈ ਆ, ਉਹ ਹੁਣ ਇਸ ਤਰ੍ਹਾਂ ਦੀਆਂ ਗੱਲਾਂ ਕਰੂਗਾ, ਪਰ ਉਹ ਇਹ ਸਭ ਗੱਲਾਂ ਸੱਚ ਕਹਿ ਰਿਹਾ ਸੀ। ਮੈਨੂੰ ਪਤਾ ਸੀ ਕਿ ਦੀਦੀ ਇਹੀ ਚਾਹੁੰਦੀ ਸੀ, ਪਰ ਮੈਂ ਆਪਣੇ ਮੂੰਹੋਂ ਇਹ ਗੱਲ ਉਹਨੂੰ ਨਾ ਕਹੀ। ਇਸ ਤਰ੍ਹਾਂ ਹੀ ਅਸੀਂ ਦੋਵੇਂ ਗੱਲਾਂ ਬਾਤਾਂ ਕਰ ਰਹੇ ਸੀ ਕਿ ਮੇਰੀ ਸੱਸ ਆ ਗਈ। ਉਹ ਮੈਨੂੰ ਕਹਿਣ ਲੱਗੀ ਕਿ ਜਲਦੀ ਜਲਦੀ ਘਰ ਆ ਜਾ, ਤੇਰਾ ਘਰ ਵਾਲਾ ਤਾਂ ਗਾਲਾਂ ਕੱਢੀ ਜਾਂਦਾ ਆ।
ਮੈਂ ਸਰਪੰਚ ਨੂੰ ਕਿਹਾ ਕਿ ਤੁਸੀਂ ਰੋਟੀ ਖਾ ਲੈਣਾ, ਮੈਂ ਚੱਲਦੀ ਹਾਂ। ਮੈਂ ਉਹਦੀ ਰੋਟੀ ਰੱਖ ਕੇ ਆਪਣੇ ਘਰ ਵਾਪਸ ਚਲੀ ਗਈ। ਜਦੋਂ ਮੈਂ ਘਰ ਗਈ ਤਾਂ ਮੇਰਾ ਘਰ ਵਾਲਾ ਲੜਾਈ ਪਾਈ ਬੈਠਾ ਸੀ। ਉਹ ਮੈਨੂੰ ਕਹਿਣ ਲੱਗਾ, ਤੂੰ ਅੱਧੀ ਰਾਤ ਨੂੰ ਉੱਥੇ ਕੀ ਕਰਦੀ ਸੀ? ਮੈਂ ਉਹਨੂੰ ਕਿਹਾ, ਜੋ ਤੂੰ ਸ਼ਰਾਬ ਪੀਂਦਾ ਇਹ ਪੈਸੇ ਉੱਥੋਂ ਹੀ ਆਉਂਦੇ ਨੇ। ਇਸ ਤਰ੍ਹਾਂ ਉਹਨੇ ਮੇਰੇ ਨਾਲ ਕਾਫੀ ਲੜਾਈ ਕੀਤੀ। ਉਹਨੇ ਮੈਨੂੰ ਉਸ ਦਿਨ ਕੁੱਟਿਆ ਵੀ, ਕਿਉਂਕਿ ਉਹਨੇ ਕਾਫੀ ਸ਼ਰਾਬ ਪੀਤੀ ਹੋਈ ਸੀ। ਉਹ ਮੈਨੂੰ ਕਹਿ ਰਿਹਾ ਸੀ ਕਿ ਤੂੰ ਅੱਜ ਤੋਂ ਬਾਅਦ ਉਹਨਾਂ ਦੇ ਘਰ ਕੰਮ ਕਰਨ ਨਹੀਂ ਜਾਣਾ, ਪਰ ਮੈਨੂੰ ਤਾਂ ਜਾਣਾ ਹੀ ਪੈਣਾ ਸੀ, ਕਿਉਂਕਿ ਸ਼ਰਾਬ ਪੀ ਕੇ ਤਾਂ ਉਹ ਬਹੁਤ ਕੁਝ ਕਹਿੰਦਾ ਸੀ, ਪਰ ਸਾਨੂੰ ਤਾਂ ਪੈਸੇ ਚਾਹੀਦੇ ਸੀ। ਹੁਣ ਉਹਨਾਂ ਦੇ ਘਰ ਕੰਮ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਵੀ ਨਹੀਂ ਸੀ। ਅਗਲੇ ਦਿਨ ਮੈਂ ਫੇਰ ਉਹਨਾਂ ਦੇ ਘਰ ਕੰਮ ਕਰਨ ਗਈ ਤਾਂ ਉਸ ਦਿਨ ਵੀ ਸਰਪੰਚ ਨੇ ਕਾਫੀ ਸ਼ਰਾਬ ਪੀਤੀ ਹੋਈ ਸੀ। ਉਹਦਾ ਡੇਲੀ ਸ਼ਰਾਬ ਪੀ ਕੇ ਆਉਣਾ ਮੈਨੂੰ ਚੰਗਾ ਨਹੀਂ ਲੱਗਦਾ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਲੋਕ ਮੇਰੇ ਬਾਰੇ ਗੱਲਾਂ ਕਰਨ। ਉਸ ਦਿਨ ਤਾਂ ਉਹਨੇ ਕੁਝ ਜ਼ਿਆਦਾ ਹੀ ਸ਼ਰਾਬ ਪੀਤੀ ਹੋਈ ਸੀ। ਸ਼ਰਾਬ ਪੀ ਕੇ ਉਹ ਆਪਣੇ ਕਮਰੇ 'ਚ ਚਲਾ ਗਿਆ ਤੇ ਮੈਨੂੰ ਕਹਿਣ ਲੱਗਾ, ਉੱਥੇ ਮੈਨੂੰ ਰੋਟੀ ਲਿਆ ਕੇ ਦੇ। ਜਦੋਂ ਮੈਂ ਉਹਦੇ ਲਈ ਰੋਟੀ ਲੈ ਕੇ ਗਈ ਤਾਂ ਉਹਨੇ ਮੇਰਾ ਹੱਥ ਫੜ ਲਿਆ ਤੇ ਮੈਨੂੰ ਕਹਿਣ ਲੱਗਾ ਕਿ ਮੇਰੇ ਕੋਲ ਬੈਠ ਜਾ। ਉਹ ਮੇਰੇ ਨਾਲ ਕੁਝ ਅਜਿਹੀਆਂ ਹਰਕਤਾਂ ਕਰਨ ਲੱਗਿਆ ਜੋ ਮੈਂ ਸੋਚਿਆ ਨਹੀਂ ਸੀ। ਫਿਰ ਉਹਨੇ ਮੈਨੂੰ ਵਾਲਾਂ ਤੋਂ ਫੜ ਲਿਆ। ਉਹ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਮੈਂ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਫਿਰ ਉਹਨੇ ਮੈਨੂੰ ਲੱਕ ਤੋਂ ਇਸ ਤਰ੍ਹਾਂ ਫੜ ਲਿਆ ਕਿ ਮੈਨੂੰ ਵੀ ਥੋੜ੍ਹੀ ਜਿਹੀ ਫੀਲਿੰਗ ਆ ਰਹੀ ਸੀ ਤੇ ਮੈਂ ਵੀ ਉਹਦੇ ਰੰਗਾਂ ਵਿੱਚ ਰੰਗਣ ਲੱਗ ਗਈ। ਜਿਉਂ-ਜਿਉਂ ਉਹ ਮੈਨੂੰ ਛੇੜ ਰਿਹਾ ਸੀ, ਮੇਰੇ ਅੰਦਰਲੀਆਂ ਫੀਲਿੰਗਾਂ ਜਾਗ ਰਹੀਆਂ ਸੀ। ਫਿਰ ਇੰਨੇ ਟਾਈਮ 'ਤੇ ਉਹਨੇ ਲਾਈਟ ਬੰਦ ਕਰ ਦਿੱਤੀ। ਉਸ ਇੱਕ ਘੰਟੇ ਵਿੱਚ ਜੋ ਕੁਝ ਹੋਇਆ ਉਹ ਮੈਂ ਕਦੇ ਸੋਚਿਆ ਨਹੀਂ ਸੀ। ਮੈਂ ਉਹ ਕਦੇ ਵੀ ਨਹੀਂ ਕਰਨਾ ਚਾਹੁੰਦੀ ਸੀ, ਪਰ ਫਿਰ ਵੀ ਮੈਂ ਕਰ ਬੈਠੀ, ਕਿਉਂਕਿ ਮੈਂ ਆਪਣੀ ਸੁੱਧ-ਬੁੱਧ ਗਵਾ ਬੈਠੀ ਸੀ। ਸ਼ਾਇਦ ਉਸ ਟਾਈਮ ਸਰਪੰਚ ਨੂੰ ਵੀ ਕੋਈ ਸੁੱਧ-ਬੁੱਧ ਨਹੀਂ ਸੀ। ਉਹਨੇ ਸ਼ਰਾਬ ਵੀ ਇੰਨੀ ਜ਼ਿਆਦਾ ਪੀਤੀ ਸੀ ਕਿ ਉਹ ਮੈਨੂੰ ਆਪਣੀ ਘਰ ਵਾਲੀ ਦਾ ਨਾਮ ਲੈ ਲੈ ਕੇ ਬੁਲਾ ਰਿਹਾ ਸੀ। ਉਹਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਂ ਉਹਦੀ ਘਰ ਵਾਲੀ ਹੋਵਾਂ। ਇਹ ਸਭ ਹੋਣ ਤੋਂ ਬਾਅਦ ਮੈਂ ਆਪਣੇ ਘਰ ਚਲੀ ਗਈ। ਮੈਂ ਬੜੇ ਤੇਜ਼-ਤੇਜ਼ ਕਦਮਾਂ ਨਾਲ ਜਾ ਰਹੀ ਸੀ। ਸਰਪੰਚ ਤਾਂ ਉਦੋਂ ਹੀ ਸੌਂ ਗਿਆ। ਮੈਨੂੰ ਤਾਂ ਰਾਹ ਵਿੱਚ ਆਉਂਦੇ ਨੂੰ ਇਹ ਫਿਕਰ ਲੱਗ ਰਹੀ ਸੀ ਕਿ ਪਤਾ ਨਹੀਂ ਉਹਨੇ ਮੇਨ ਗੇਟ ਦਾ ਦਰਵਾਜ਼ਾ ਬੰਦ ਕੀਤਾ ਹੋਊ ਜਾਂ ਨਹੀਂ, ਪਰ ਮੈਂ ਬੜੀ ਘਬਰਾਈ ਹੋਈ ਸੀ। ਮੈਂ ਜਲਦੀ-ਜਲਦੀ ਜਾ ਕੇ ਆਪਣੇ ਘਰ ਪੈ ਗਈ। ਮੈਂ ਤਾਂ ਰੋਟੀ ਵੀ ਨਾ ਖਾਧੀ, ਕਿਉਂਕਿ ਮੈਂ ਤਾਂ ਇਹੀ ਸੋਚ ਰਹੀ ਸੀ ਕਿ ਮੈਂ ਇਹ ਕੀ ਕਰ ਬੈਠੀ, ਕਿਉਂਕਿ ਮੈਂ ਤਾਂ ਇੱਦਾਂ ਕਰਨ ਬਾਰੇ ਕਦੇ ਨਹੀਂ ਸੋਚਿਆ ਸੀ। ਮੈਨੂੰ ਆਪਣੇ ਆਪ 'ਤੇ ਬੜਾ ਪਛਤਾਵਾ ਹੋ ਰਿਹਾ ਸੀ ਕਿ ਇਹ ਮੈਂ ਕੀ ਕਰ ਆਈ। ਅਗਲੇ ਦਿਨ ਮੈਂ ਕੰਮ 'ਤੇ ਵੀ ਨਾ ਗਈ। ਮੈਂ ਸਾਰਾ ਦਿਨ ਇਸੇ ਸੋਚਾਂ ਵਿੱਚ ਡੁੱਬੀ ਰਹੀ ਤੇ ਪਈ ਰਹੀ। ਮੇਰੀ ਸੱਸ ਮੈਨੂੰ ਗਾਲਾਂ ਦੇ ਰਹੀ ਸੀ ਕਿ ਕੰਮ ਕਰਿਆ, ਘਰੇ ਬੈਠਿਆਂ ਨੂੰ ਕਿਸੇ ਨੇ ਕੁਝ ਖਾਣ ਨੂੰ ਨਹੀਂ ਦੇਣਾ, ਪਰ ਮੈਂ ਨਾ ਗਈ। ਸਰਪੰਚ ਵੀ ਮੈਨੂੰ ਬੁਲਾਉਣ ਨਾ ਆਇਆ, ਸ਼ਾਇਦ ਉਹ ਵੀ ਇਸ ਗੱਲ 'ਤੇ ਸ਼ਰਮਿੰਦਾ ਹੋਊਗਾ। ਮੈਨੂੰ ਤਾਂ ਇਹ ਨਹੀਂ ਸਮਝ ਲੱਗ ਰਹੀ ਸੀ ਕਿ ਮੈਂ ਉਹਦੇ ਮੱਥੇ ਕਿਵੇਂ ਲੱਗੂੰਗੀ, ਕਿਉਂਕਿ ਇਹ ਬੜੀ ਵੱਡੀ ਗੱਲ ਸੀ। ਅਗਲੇ ਦਿਨ ਜਦੋਂ ਸ਼ਾਮ ਹੋ ਗਈ ਤਾਂ ਸਰਪੰਚ ਸਾਡੇ ਗੇਟਾਂ ਵਿੱਚ ਵਾਜਾਂ ਮਾਰ ਰਿਹਾ ਸੀ। ਮੇਰੀ ਸੱਸ ਕਹਿਣ ਲੱਗੀ ਕਿ ਹੁਣੇ ਆਉਂਦੀ ਆ, ਅੱਜ ਉਹ ਬਿਮਾਰ ਸੀ ਇਸ ਕਰਕੇ ਨਹੀਂ ਆਈ ਸੀ। ਸ਼ਾਮ ਨੂੰ ਮੇਰੀ ਸੱਸ ਮੈਨੂੰ ਬੜਾ ਧੱਕਾ ਕਰ ਰਹੀ ਸੀ।
ਮੈਂ ਆਪਣੀ ਸੱਸ ਨੂੰ ਕਿਹਾ ਕਿ ਤੁਸੀਂ ਰੋਟੀ ਬਣਾਓ। ਮੇਰੀ ਸੱਸ ਕਹਿਣ ਲੱਗੀ, ਮੇਰੇ ਕੋਲੋਂ ਕੰਮ ਨਹੀਂ ਹੁੰਦਾ, ਰੋਟੀ ਬਣਾ ਕੇ ਆ। ਮੇਰਾ ਜਾਣ ਨੂੰ ਤਾਂ ਬਿਲਕੁਲ ਵੀ ਮਨ ਨਹੀਂ ਕਰ ਰਿਹਾ ਸੀ, ਪਰ ਫਿਰ ਵੀ ਮੈਂ ਚਲੀ ਗਈ। ਜਦੋਂ ਮੈਂ ਉਹਨਾਂ ਦੇ ਘਰ ਗਈ ਤਾਂ ਸਰਪੰਚ ਵੀ ਮੇਰੇ ਨਾਲ ਅੱਖ ਨਹੀਂ ਮਿਲਾ ਰਿਹਾ ਸੀ, ਉਹ ਮੇਰੇ ਕੋਲੋਂ ਨਜ਼ਰਾਂ ਚੁਰਾ ਰਿਹਾ ਸੀ। ਜਦੋਂ ਮੈਂ ਰਸੋਈ 'ਚ ਰੋਟੀ ਬਣਾ ਰਹੀ ਸੀ ਤਾਂ ਉਹ ਦੋਵੇਂ ਹੱਥ ਜੋੜ ਕੇ ਮੇਰੇ ਅੱਗੇ ਆ ਖੜਿਆ ਤੇ ਮੈਨੂੰ ਕਹਿਣ ਲੱਗਾ ਕਿ ਮੈਨੂੰ ਮਾਫ਼ ਕਰ ਦੇ, ਰਾਤ ਜੋ ਕੁਝ ਹੋਇਆ ਉਹ ਮੈਨੂੰ ਨਹੀਂ ਪਤਾ ਲੱਗਾ, ਤੁਸੀਂ ਮੈਨੂੰ ਰੋਕਣਾ ਸੀ। ਮੈਂ ਚੁੱਪ ਰਹੀ। ਮੈਂ ਉਹਨੂੰ ਕਿਹਾ ਕਿ ਜਿੰਨੀ ਗਲਤੀ ਤੁਹਾਡੀ ਹੈ ਉਨੀ ਗਲਤੀ ਮੇਰੀ ਵੀ ਆ, ਕਿਉਂਕਿ ਮੈਨੂੰ ਤੁਹਾਨੂੰ ਰੋਕਣਾ ਚਾਹੀਦਾ ਸੀ। ਮੈਂ ਆਪ ਵੀ ਤੁਹਾਡਾ ਸਾਥ ਦੇਣ ਲੱਗ ਪਈ। ਉਹ ਮੈਨੂੰ ਕਹਿਣ ਲੱਗਾ, ਫਿਰ ਵੀ ਮੇਰੀ ਗਲਤੀ ਆ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਬਾਰੇ ਕਦੇ ਵੀ ਗਲਤ ਨਹੀਂ ਸੋਚਿਆ ਸੀ। ਮੈਂ ਉਹਨੂੰ ਕਿਹਾ ਕਿ ਇਹ ਗੱਲ ਅੱਗੇ ਨਾ ਕਿਸੇ ਕੋਲ ਕਰਿਓ, ਜੋ ਹੋਣਾ ਸੀ ਉਹ ਹੋ ਗਿਆ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਮੇਰੇ ਘਰ ਵਾਲੇ ਦੇ ਅੱਗੇ ਗੱਲ ਪਹੁੰਚੇ। ਉਹ ਕਹਿਣ ਲੱਗਾ, ਤੁਸੀਂ ਫਿਕਰ ਨਾ ਕਰੋ, ਇਹ ਗੱਲ ਕਦੇ ਕਿਸੇ ਕੋਲ ਨਹੀਂ ਜਾਂਦੀ। ਇਹ ਗੱਲ ਕਹਿ ਕੇ ਉਹ ਘਰੋਂ ਨਿਕਲ ਗਿਆ। ਮੈਂ ਰੋਟੀ ਬਣਾ ਕੇ ਆਪਣੇ ਘਰ ਆ ਗਈ। ਉਸ ਦਿਨ ਤੋਂ ਬਾਅਦ ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ, ਮੇਰੀ ਨਜ਼ਰ ਸਰਪੰਚ ਵਿੱਚ ਹੀ ਰਹਿੰਦੀ ਸੀ। ਹਰ ਪਲ ਮੇਰਾ ਦਿਲ ਉਹਨੂੰ ਉਡੀਕਦਾ ਰਹਿੰਦਾ ਸੀ। ਮੇਰੇ ਦਿਲ ਵਿੱਚ ਉਹਦੇ ਲਈ ਪਿਆਰ ਭਰਨ ਲੱਗ ਗਿਆ ਸੀ, ਜਦ ਕਿ ਇੰਨੇ ਟਾਈਮ ਦੀ ਮੈਂ ਉਹਨਾਂ ਦੇ ਘਰ ਜਾਂਦੀ ਸੀ, ਮੈਂ ਕਦੇ ਵੀ ਉਹਦੇ ਬਾਰੇ ਇੱਦਾਂ ਨਹੀਂ ਸੋਚਿਆ ਸੀ, ਪਰ ਹੁਣ ਪਤਾ ਨਹੀਂ ਕਿਉਂ ਮੈਨੂੰ ਉਹਦੇ ਨਾਲ ਲਗਾਵ ਜਿਹਾ ਹੋ ਗਿਆ ਸੀ। ਉਹ ਮੈਨੂੰ ਬਹੁਤ ਘੱਟ ਬੁਲਾਉਂਦਾ ਸੀ ਕਿਉਂਕਿ ਉਹਨੂੰ ਉਸ ਗੱਲ ਦੀ ਬੜੀ ਸ਼ਰਮਿੰਦਗੀ ਮਹਿਸੂਸ ਹੁੰਦੀ ਸੀ, ਪਰ ਮੈਂ ਉਹਨੂੰ ਚਾਹੁਣ ਲੱਗ ਪਈ ਸੀ। ਮੇਰਾ ਮਨ ਕਰਦਾ ਸੀ ਕਿ ਮੈਂ ਉਹਦੇ ਨਾਲ ਪਿਆਰ ਭਰੀਆਂ ਗੱਲਾਂ ਕਰਾਂ। ਇੱਕ ਦਿਨ ਉਹ ਆਪਣੀ ਘਰ ਵਾਲੀ ਦੀ ਫੋਟੋ ਲੈ ਕੇ ਅੰਦਰ ਬੈਠਾ ਰੋ ਰਿਹਾ ਸੀ। ਮੈਂ ਉਹਨੂੰ ਗਲ ਨਾਲ ਲਾ ਲਿਆ। ਉਹ ਮੇਰੇ ਕੋਲੋਂ ਸਾਈਡ 'ਤੇ ਹੋਣ ਲੱਗਾ। ਫਿਰ ਮੈਂ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੱਤਾ। ਮੈਂ ਉਹਨੂੰ ਕਿਹਾ ਕਿ ਜਦੋਂ ਤੁਸੀਂ ਰੋਂਦੇ ਹੋ ਤਾਂ ਮੈਨੂੰ ਬੜੀ ਤਕਲੀਫ ਹੁੰਦੀ ਆ। ਉਹ ਕਹਿਣ ਲੱਗਾ, ਤੂੰ ਕੀ ਕਹਿ ਰਹੀ ਆ? ਮੈਂ ਕਿਹਾ, ਹਾਂ, ਮੇਰਾ ਦਿਲ ਤੁਹਾਨੂੰ ਚਾਹੁਣ ਲੱਗ ਪਿਆ ਆ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਪਲੀਜ਼ ਤੁਸੀਂ ਮੈਨੂੰ ਇਕੱਲੇ ਨਾ ਛੱਡੋ, ਮੈਨੂੰ ਆਪਣੇ ਕੋਲੋਂ ਪਰੇ ਨਾ ਕਰੋ। ਉਹ ਕਹਿਣ ਲੱਗਿਆ, ਤੂੰ ਕਿਸੇ ਦੇ ਘਰ ਦੀ ਇੱਜ਼ਤ ਐ। ਮੈਂ ਉਹਨੂੰ ਕਿਹਾ ਕਿ ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ, ਇਹਨਾਂ ਦਿਨਾਂ ਵਿੱਚ ਮੈਨੂੰ ਤੁਹਾਡੇ ਨਾਲ ਬੜਾ ਲਗਾਵ ਹੋ ਗਿਆ। ਉਸ ਦਿਨ ਜੋ ਕੁਝ ਹੋਇਆ ਬੇਸ਼ੱਕ ਉਹ ਆਪਣੀ ਮਰਜ਼ੀ ਨਾਲ ਜਾਣਬੁੱਝ ਕੇ ਨਹੀਂ ਹੋਇਆ ਸੀ, ਪਰ ਉਸ ਦਿਨ ਦੇ ਪਿਆਰ ਨੇ ਮੇਰੇ ਅੰਦਰ ਜਜ਼ਬਾਤ ਜਗਾ ਦਿੱਤੇ ਨੇ। ਉਹ ਉੱਥੋਂ ਉੱਠ ਕੇ ਚਲਾ ਗਿਆ। ਮੈਂ ਉਸ ਦਿਨ ਹੀ ਸੋਚ ਲਿਆ ਸੀ ਕਿ ਮੈਂ ਇਹਦੇ ਨਾਲ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰੂੰਗੀ ਤੇ ਸਰਪੰਚਣੀ ਦੇ ਸੁਪਨੇ ਨੂੰ ਪੂਰਾ ਕਰੂੰਗੀ, ਪਰ ਉਹ ਮੇਰੇ ਕੋਲੋਂ ਨਜ਼ਰਾਂ ਚੁਰਾਉਂਦਾ ਰਹਿੰਦਾ ਸੀ। ਇੱਕ ਦਿਨ ਮੈਂ ਉਹਨਾਂ ਦੇ ਘਰ ਨਾ ਗਈ ਕਿਉਂਕਿ ਮੇਰਾ ਘਰ ਵਾਲਾ ਚਾਹੁੰਦਾ ਸੀ ਕਿ ਮੈਂ ਉਹਨੂੰ ਸਾਰੇ ਪੈਸੇ ਫੜਾ ਦੇਵਾਂ, ਪਰ ਮੈਂ ਨਾ ਕਰ ਦਿੱਤੀ, ਜਿਸ ਕਰਕੇ ਉਹਨੇ ਮੈਨੂੰ ਉਹਨਾਂ ਦੇ ਘਰ ਜਾਣ ਤੋਂ ਮਨ੍ਹਾ ਕਰ ਦਿੱਤਾ ਤੇ ਮੈਂ ਨਹੀਂ ਗਈ ਸੀ। ਉਦੋਂ ਸਰਪੰਚ ਮੈਨੂੰ ਬੁਲਾਉਣ ਸਾਡੇ ਘਰ ਆਇਆ ਤੇ ਮੇਰਾ ਘਰ ਵਾਲਾ ਗੁੱਸੇ ਵਿੱਚ ਮੈਨੂੰ ਕੁੱਟ ਰਿਹਾ ਸੀ ਤੇ ਮੈਂ ਰੋ ਰਹੀ ਸੀ। ਉਹਨੇ ਆ ਕੇ ਮੈਨੂੰ ਛਡਾਇਆ ਤੇ ਮੇਰਾ ਘਰ ਵਾਲਾ ਉਹਨੂੰ ਵੀ ਗੁੱਸੇ ਵਿੱਚ ਬੋਲਣ ਲੱਗਾ ਕਿ ਘਰ ਵਾਲੀ ਮੇਰੀ ਆ, ਤੈਨੂੰ ਕੀ ਆ? ਸਰਪੰਚ ਕਹਿਣ ਲੱਗਾ, ਇਹ ਸਾਡੇ ਘਰ ਕੰਮ ਕਰਦੀ ਆ, ਇਹਦੀ ਰੱਖਿਆ ਕਰਨਾ ਸਾਡਾ ਫਰਜ਼ ਆ। ਫਿਰ ਮੈਂ ਉਹਨੂੰ ਕਿਹਾ, ਤੁਸੀਂ ਆਪਣੇ ਘਰ ਚਲੇ ਜਾਓ, ਮੈਂ ਕੱਲ੍ਹ ਨੂੰ ਆ ਜਾਊਂਗੀ। ਫਿਰ ਉਹ ਆਪਣੇ ਘਰ ਵਾਪਸ ਚਲਾ ਗਿਆ। ਅਗਲੇ ਦਿਨ ਜਦੋਂ ਮੈਂ ਸਰਪੰਚ ਦੇ ਘਰ ਗਈ ਤਾਂ ਉਹ ਮੈਨੂੰ ਕਹਿਣ ਲੱਗਾ, ਤੂੰ ਉਹਦਾ ਇੰਨਾ ਜ਼ੁਲਮ ਕਿਉਂ ਝੱਲਦੀ ਆ?
ਮੈਂ ਕਿਹਾ, ਕੀ ਕਰਾਂ, ਉਹਦੇ ਲੜ ਜੋ ਲੱਗੀ ਆਂ। ਸਰਪੰਚ ਮੈਨੂੰ ਕਹਿਣ ਲੱਗਾ, ਮੈਂ ਤੈਨੂੰ ਉਸ ਨਰਕ ਵਿੱਚੋਂ ਕੱਢਣ ਲਈ ਤਿਆਰ ਆਂ। ਮੈਂ ਉਹਦੇ ਮੂੰਹ ਵੱਲ ਦੇਖ ਰਹੀ ਸੀ। ਉਹਨੇ ਮੇਰੀ ਮਾਂਗ ਵਿੱਚ ਸੰਧੂਰ ਭਰ ਦਿੱਤਾ ਤੇ ਮੈਨੂੰ ਕਹਿਣ ਲੱਗਾ, ਤੂੰ ਅੱਜ ਤੋਂ ਬਾਅਦ ਮੇਰੇ ਘਰ ਮੇਰੀ ਪਤਨੀ ਬਣ ਕੇ ਰਹੇਂਗੀ। ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਸੀ। ਮੈਂ ਉਹਨੂੰ ਕਿਹਾ, ਤੁਸੀਂ ਪਿੰਡ ਦੇ ਸਰਪੰਚ ਹੋ ਤੇ ਮੈਂ ਗਰੀਬ ਪਰਿਵਾਰ ਦੀ ਆਂ। ਉਹ ਕਹਿਣ ਲੱਗਾ, ਫਿਰ ਕੀ ਆ? ਮੈਂ ਕਿਹਾ, ਇਸ ਨਾਲ ਤੁਹਾਡੇ ਤੇ ਸਵਾਲ ਉੱਠਣਗੇ। ਪਰ ਉਹਨੇ ਮੇਰੇ ਲਈ ਕਿਸੇ ਚੀਜ਼ ਦੀ ਪਰਵਾਹ ਨਾ ਕੀਤੀ। ਫਿਰ ਮੈਂ ਵੀ ਉਸ ਨਾਲ ਰਹਿਣ ਦਾ ਫੈਸਲਾ ਕਰ ਲਿਆ। ਜਦੋਂ ਇਹ ਗੱਲ ਪਿੰਡ ਵਿੱਚ ਉੱਡ ਗਈ ਤਾਂ ਲੋਕ ਸਰਪੰਚ ਤੇ ਬਹੁਤ ਉਂਗਲਾਂ ਉਠਾ ਰਹੇ ਸੀ, ਪਰ ਸਰਪੰਚ ਨੇ ਕਿਸੇ ਦੀ ਪਰਵਾਹ ਨਾ ਕੀਤੀ ਤੇ ਆਪ ਹੀ ਜਾ ਕੇ ਸਰਪੰਚੀ ਤੋਂ ਅਸਤੀਫਾ ਦੇ ਦਿੱਤਾ ਤੇ ਮੇਰੇ ਨਾਲ ਜ਼ਿੰਦਗੀ ਬਤੀਤ ਕਰਨ ਲੱਗਾ। ਮੇਰੇ ਸਹੁਰੇ ਵਾਲੇ ਵੀ ਰੌਲਾ ਪਾ ਰਹੇ ਸੀ, ਪਰ ਮੈਂ ਸਭ ਨੂੰ ਕਹਿ ਦਿੱਤਾ ਕਿ ਮੈਂ ਇੱਥੇ ਇਸ ਨਾਲ ਰਹਿਣਾ ਆ, ਕਿਉਂਕਿ ਉਸ ਘਰ ਵਿੱਚ ਮੈਨੂੰ ਖੁਸ਼ੀਆਂ ਮਿਲੀਆਂ ਸੀ, ਪਰਵਾਹ ਕਰਨ ਵਾਲੇ ਲੋਕ ਮਿਲੇ ਸੀ। ਹੁਣ ਮੈਂ ਤੇ ਸਰਪੰਚ ਇੱਕ ਦੂਜੇ ਨਾਲ ਬੜੇ ਖੁਸ਼ ਆ। ਸਾਡੇ ਦੋ ਬੱਚੇ ਵੀ ਹੋ ਗਏ ਨੇ। ਇੱਥੇ ਮੈਂ ਆਪਣੀ ਜ਼ਿੰਦਗੀ ਸਕੂਨ ਭਰੀ ਜੀ ਰਹੀ ਹਾਂ। ਮੈਂ ਸਰਪੰਚਣੀ ਦਾ ਸੁਪਨਾ ਵੀ ਪੂਰਾ ਕਰ ਦਿੱਤਾ। ਸ਼ਾਇਦ ਮੇਰੀ ਕਿਸਮਤ ਵਿੱਚ ਇਹੀ ਲਿਖਿਆ ਸੀ। ਇਸ ਪਰਿਵਾਰ ਦੇ ਜ਼ਰੀਏ ਮੈਨੂੰ ਚੰਗੀ ਜ਼ਿੰਦਗੀ ਮਿਲ ਗਈ ਤੇ ਅਸੀਂ ਦੋਵੇਂ ਇੱਕ ਦੂਜੇ ਨਾਲ ਬੜੇ ਖੁਸ਼ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।